ਦਿੱਤੀ। ਤਿੰਨ ਸਾਲ ਚਾਰ ਸਾਲ ਪਹਿਲਾਂ ਮੇਰੀ ਦੋ ਉਂਗਲਾਂ ਵਢੋਈਆਂ ਇਹ ਮੁੰਡੇ ਨੇ ਵੱਢੀਆਂ ਜੀ। ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਮੇਰਾ ਧੱਕੇ ਨਾਲ ਰਾਜੀਨਾਮਾ ਕਰਾਇਆ। ਇਹ ਪਤਾ ਨਹੀਂ ਮੈਨੂੰ ਪਤਾ ਮੈਂ ਕਿੱਦਾਂ ਦੌੜਿਆ ਕਿੱਦਾਂ। ਕੱਲ ਮੇਰਾ ਭਰਾ ਬਾਜ਼ਾਰ ਸੋਡਾ ਲੈਣ ਗਿਆ ਜੀ ਸਿਗਰਟ ਪੀਣ, ਉੱਥੇ ਮੇਰੇ ਭਰਾ ਨੂੰ ਲੱਭ ਕੇ ਇਹਨਾਂ ਨੇ ਗੱਡੀ ਵਿੱਚ ਮਾਰ ਮੂਰ ਕੇ ਚੰਗੀ ਤਰ੍ਹਾਂ ਵੱਢ ਕੇ ਉੱਥੇ ਬਿਜਲੀ ਗਰਾਊਂਡ ਲਾ ਕੇ ਸ਼ਾਟ ਤੇ ਚੱਲ ਗਿਆ। ਜੂਵੀ ਹੈ, ਬੰਟੀ ਐਮਸੀ ਹੈ, ਲੈ ਇੱਕ ਮੁੰਡਾ ਅਭੀ ਜੱਟ ਹੈ, ਇੱਕ ਲੱਡਾ ਹੈ ਮੁੰਡਾ ਜੀ, ਇੱਕ ਰਾਜੀ ਹੈ ਤੇ ਇੱਕ ਵਿਨੇ ਜੀ। ਇਹਨਾਂ ਨੇ ਮੇਰੇ ਭਰਾ ਦਾ ਦੇਹ ਕਰਦਾ ਜੀ। ਕਦੀ ਪੁਲਿਸ ਵਾਲੇ ਨੇ ਪੁਲਿਸ ਵਾਲੇ ਦਸ ਸਾਲ ਸਾਡੀ ਕਦੀ ਕਾਰਵਾਈ ਨਹੀਂ ਕੀਤੀ। ਭਾਈ ਗੱਲ ਏਦਾਂ ਹੀ ਹੈ, ਸਾਡੀ ਪੰਜ ਸਾਲ ਤੋਂ ਇਹ ਲੜਾਈ ਚੱਲਦੀ ਹੈ ਹੈ। ਇਹ ਜਿਹੜਾ ਬੰਟੀ ਐਮਸੀ ਹੈ, ਪ੍ਰਧਾਨ ਦਾ ਸੁਜਾਨਪੁਰ ਦਾ ਐਮਸੀ ਬਾਹਰ ਦਾ, ਇਹਨੇ ਸਾਰੀ ਉਮਰ ਪੰਜ ਸਾਲ ਦੀ ਲੜਾਈ ਨਹੀਂ ਮੁੱਕਣ ਦਿੱਤੀ। ਤਿੰਨ ਸਾਲ ਚਾਰ ਸਾਲ ਪਹਿਲਾਂ ਮੇਰੀ ਦੋ ਉਂਗਲਾਂ ਵਢੋਈਆਂ ਇਹ ਮੁੰਡੇ ਨੇ ਵੱਢੀਆਂ ਜੀ। ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਮੇਰਾ ਧੱਕੇ ਨਾਲ ਰਾਜੀਨਾਮਾ ਕਰਾਇਆ। ਮੈਨੂੰ ਪੰਜ ਛੇ ਵਾਰੀ ਪਏ ਆ। ਉਸ ਤੋਂ ਬਾਅਦ ਮੈਂ ਆਪਣੀ ਜਾਨ ਬਚਾ ਕੇ, ਪਤਾ ਨਹੀਂ ਮੈਨੂੰ ਪਤਾ ਮੈਂ ਕਿੱਦਾਂ ਦੌੜਿਆ ਕਿੱਦਾਂ। ਕੱਲ ਮੇਰਾ ਭਰਾ ਬਾਜ਼ਾਰ ਸੋਡਾ ਲੈਣ ਗਿਆ ਜੀ ਸਿਗਰਟ ਪੀਣ, ਉੱਥੇ ਮੇਰੇ ਭਰਾ ਨੂੰ ਲੱਭ ਕੇ ਇਹਨਾਂ ਨੇ ਗੱਡੀ ਵਿੱਚ ਮਾਰ ਮੂਰ ਕੇ ਚੰਗੀ ਤਰ੍ਹਾਂ ਵੱਢ ਕੇ ਉੱਥੇ ਬਿਜਲੀ ਗਰਾਊਂਡ ਲਾ ਕੇ ਸ਼ਾਟ ਤੇ ਚੱਲ ਗਿਆ। ਜੇ ਇੱਕ ਦਾ ਨਾਂ ਜੂਵੀ ਹੈ, ਬੰਟੀ ਐਮਸੀ ਹੈ, ਲੈ ਇੱਕ ਮੁੰਡਾ ਅਭੀ ਜੱਟ ਹੈ, ਇੱਕ ਲੱਡਾ ਹੈ ਮੁੰਡਾ ਜੀ, ਇੱਕ ਰਾਜੀ ਹੈ ਤੇ ਇੱਕ ਵਿਨੇ ਜੀ। ਇਹਨਾਂ ਨੇ ਮੇਰੇ ਭਰਾ ਦਾ ਦੇਹ ਕਰਦਾ ਜੀ। ਕਦੀ ਪੁਲਿਸ ਵਾਲੇ ਨੇ ਪੁਲਿਸ ਵਾਲੇ ਦਸ ਸਾਲ ਸਾਡੀ ਕਦੀ ਕਾਰਵਾਈ ਨਹੀਂ ਕੀਤੀ। ਆਪਾਂ ਕਿਸੇ ਦੇ ਚਪੇੜ ਮਾਰਦੇ, ਸਾਡੇ ਘਰ ਪੁਲਿਸ ਪਹੁੰਚ ਜਾਂਦੀ ਹੈ। ਲੋਕੀ ਸਾਡੇ ਭਰਾ ਨੂੰ ਵੜਦਾ, ਉਹਦੇ ਘਰ ਕੋਈ ਕਾਰਵਾਈ ਨਹੀਂ ਹੋਈ, ਕੁਛ ਨਹੀਂ ਹੋਏਗਾ। ਤਾਂ ਸਾਨੂੰ ਇਨਸਾਫ ਚਾਹੀਦਾ।
ਅੱਜ ਤਾਣੀ ਕੁਛ ਨਹੀਂ ਪੁਲਿਸ ਨੇ ਕੀਤਾ। ਸਾਡੇ ਸੁਜਾਨਪੁਰ ਦੀ ਇੰਨੀ ਗੰਦੀ ਆ, ਕੋਈ ਹਿਸਾਬ ਹੀ ਨਹੀਂ।
ਜੋ ਆਪਾਂ ਇਹਨੂੰ ਤਾਂ ਡੈੱਡ ਬੋਡੀ ਨਹੀਂ ਚੁੱਕਣੀ ਜਦੋਂ ਤੱਕ ਸਾਨੂੰ ਸਾਡਾ ਇਨਸਾਫ ਨਹੀਂ ਮਿਲਿਆ। ਸਾਨੂੰ ਸਾਰੇ ਬੰਦੇ ਫੜੇ ਦੇ ਚਾਹੀਦੇ, ਅਰੈਸਟ ਚਾਹੀਦੇ। ਪੁਲਿਸ ਨੂੰ ਆਪਾਂ ਉਹ ਬਿਆਨ ਦੇ ਰਹੇ ਆ, ਸਵੇਰ ਦੀ ਰਿਪੋਰਟ ਦੇ ਦਿੱਤੀ, ਐਦਾਂ ਦਾ ਬੰਦਿਆਂ ਨੇ ਮੇਰੇ ਭਰਾ ਨੂੰ ਮਾਰ ਮੂਰ ਦਿੱਤਾ ਤੇ ਹੁਣ ਪੁਲਿਸ ਦੇਖੋ ਕਾਰਵਾਈ ਨਹੀਂ ਜੀ ਕਰਦੀ। ਸਾਨੂੰ ਕਾਰਵਾਈ ਚਾਹੀਦੀ ਹੈ।
ਕਹਿੰਦਾ ਐਕਸੀਡੈਂਟ ਹੋਇਆ ਆ।
ਕਹਿੰਦੇ ਕੋਈ ਗੱਲ ਨਹੀਂ, ਐਕਸੀਡੈਂਟ, ਇਹਨਾਂ ਨੇ ਪੈਸੇ ਚਾਹੀਦੇ ਜੀ ਖੁੱਲੇ ਮੁੱਲੇ। ਉਹ ਐਮਸੀ ਬੰਦਾ, ਉਹ ਪੈਸੇ ਦੇ ਸਕਦਾ, ਆਪਾਂ ਇੰਨੇ ਜੋਗੇ ਨਹੀਂ ਹੈ ਜੀ।
ਬੰਦੇ ਭੇਜਦਾ
ਉਹ ਸਾਰਾ ਪੈਸੇ ਦੇ ਸਕਦਾ, ਉਹ ਵੀਹ ਵੀਹ ਲੱਖ ਤੀਹ ਤੀਹ ਲੱਖ ਦੇਣ ਨੂੰ ਤਿਆਰ ਆ ਉੱਥੇ। ਇਹ ਬੰਟੀ ਐਮਸੀ ਪੈਸੇ ਖਵਾਏ ਕਿਦਾ ਉੱਥੇ ਜੀ।
ਭਾਜੀ, ਉਹਨੇ ਪਤਾ ਕੀ ਕੀਤਾ? ਇਹਦੇ ਮੁੰਡੇ ਦੀ ਲਵ ਮੈਰਿਜ ਆ, ਇਹਨਾਂ ਨੂੰ ਤਿੰਨਾਂ ਮਾਂ ਪੁੱਤ ਨੂੰ ਮਾਰਨਾ ਚਾਹੁੰਦਾ।
ਮੋਂਟੀ ਨਾਮ ਹੈ ਜੀ ਮੇਰੇ ਭਰਾ ਦਾ।
ਮੇਰਾ ਪੁੱਤਰ ਚੱਲ ਗਿਆ, ਮੈਂ ਕਿੱਥੋਂ ਲੱਭਣਾ?
ਹਾਂਜੀ, ਤੇਈ ਸਾਲ ਉਮਰ ਹੈ ਉਹਦਾ, ਨਵਾਂ ਵਿਆਹ, ਚਾਰ ਮਹੀਨੇ ਦਾ ਬੱਚਾ ਜੀ।
ਅੰਕਲ, ਅੰਕਲ ਲੱਭ ਕੇ ਦੋ ਮੇਰਾ ਮੁੰਡਾ। ਮੇਰਾ ਮੁੰਡਾ ਮਿਲ ਜਾਏਗਾ?
ਉਹਨੂੰ ਮੈਂ ਕੀ ਜਵਾਬ ਦਿਆਂਗਾ ਆਪਣੇ ਬੱਚੇ ਨੂੰ?
ਮੇਰਾ ਮੁੰਡਾ ਮਿਲ ਜਾਏਗਾ?
ਉਹਨੂੰ ਮੈਂ ਕੀ ਕਹਾਂਗਾ, ਤੇਰੇ ਪਿਓ ਨੂੰ ਏਦਾਂ ਕਿਸੇ ਨੇ ਮਾਰਦਾ ਹੀ ਮੇਰੇ ਪਿੱਛੇ?
ਮੇਰਾ ਮੁੰਡਾ ਮਿਲ ਜਾਏਗਾ? ਦੇ ਦਿਓ ਮੇਰਾ ਮੁੰਡਾ, ਦੇ ਦਿਓ ਮੇਰਾ ਮੁੰਡਾ।
ਮੈਨੂੰ ਇਹ ਦੇ ਜਵਾਬ ਜੀ, ਮੈਂ ਕੀ ਕਰਾਂ ਜੀ, ਦੱਸੋ?
ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦੀ, ਮੇਰਾ ਪੁੱਤ ਦੇ ਦਿਓ।
ਮੈਨੂੰ ਇਨਸਾਫ ਦਿਓ ਜੀ। ਮੈਨੂੰ ਬੰਦੇ ਚੁੱਕੇ ਦੇ ਮੈਂ ਹੋਰ ਤਾਂ ਕਿਤੋਂ ਡੈਡ ਬੋਡੀ ਨਹੀਂ ਚੁੱਕਣੀ। ਮੇਰਾ ਨੂੰ ਆਪਣਾ ਕਾਨੂੰਨ ਹੱਥ ਲੈਣੇ ਪੈ ਲੈਣਾ, ਮੇਰਾ ਕਾਨੂੰਨ ਆਪਾਂ ਆਪਣੇ ਹੱਥ ਲੈ ਲੈਣਾ।
ਨਹੀਂ, ਮੈਨੂੰ ਮੈਂ ਹੁਣ ਫਾਂਸੀ ਜਿੰਨ ਤੱਕ ਨਹੀਂ ਮਿਲੇਗੀ, ਮੈਂ ਨਹੀਂ ਜਾਣਾ ਜਿੰਨ ਤੱਕ ਫਾਂਸੀ ਨਹੀਂ ਦਿੱਤੀ ਜਾਂਦੀ।
ਸਾਡੀ ਇੱਕ ਚੇਤਾਵਨੀ ਸਮਝ ਲਓ ਬਾਈ ਜੀ। ਮੇਰਾ ਆਪਾਂ ਜੇ ਪੁਲਿਸ ਕੁਛ ਨਹੀਂ ਕਰ ਸਕਦੀ, ਆਪਾਂ ਕਰ ਸਕਦੇ ਜੀ, ਸਾਨੂੰ ਦਿਓ ਮੌਕਾ। ਸਿੱਧੀ ਜਿਹੜੀ ਗੱਲ ਹੈ, ਇਹੀ ਤੁਹਾਡੇ ਅੱਗੇ ਬੇਨਤੀ ਹੈ, ਸਾਨੂੰ ਸਾਡਾ ਇਨਸਾਫ ਦੇ ਤੇ ਵਧੀਆ, ਨਹੀਂ ਤੇ ਆਪਾਂ ਕਾਨੂੰਨ ਆਪਣੇ ਹੱਥ ਲੈ ਆਣਾ ਜੀ, ਸਿੱਧੀ ਗੱਲ ਹੈ।